ਮੈਂ ਸਰਪੰਚ ਬਲਦੇਵ ਸਿੰਘ ਪਿੰਡ ਸੁਚੇਤਗੜ੍ਹ ਤੋਂ ਗੱਲ ਕਰ ਰਿਹਾ ਜੀ। Khalsaaid ਸੰਸਥਾ ਦਾ ਬਹੁਤ ਬਹੁਤ ਧੰਨਵਾਦ ਆ ਜੀ। ਇਹਨਾਂ ਨੂੰ ਬੇਨਤੀ ਕੀਤੀ ਸੀ, ਮੇਰੇ ਨਗਰ ਦੇ ਵਿੱਚ ਦੋ ਘਰ ਜਿਹੜੇ ਸੀ ਬਹੁਤ ਗਰੀਬ ਹਾਲਤ ਵਿੱਚ ਰਹਿ ਰਹੇ ਸੀ, ਉਹਨਾਂ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲ ਰਿਹਾ ਸੀ। Khalsaaid ਵਾਲਿਆਂ ਨੇ ਬੇਨਤੀ ਪ੍ਰਵਾਨ ਕੀਤੀ ਤੇ ਇਹਨਾਂ ਪਰਿਵਾਰਾਂ ਦੇ ਘਰ ਬਹੁਤ ਸੋਹਣੇ ਸੁੰਦਰ ਬਣਾ ਦਿੱਤੇ ਆ। ਇਸ ਪਰਿਵਾਰ ਦੇ ਮਕਾਨ ਬਣਨ ਤੋਂ ਪਹਿਲਾਂ ਇਹਨਾਂ ਦੇ ਘਰ ਦੀ, ਇਹਨਾਂ ਦੇ ਕਮਰਿਆਂ ਦੀ ਹਾਲਤ ਬਹੁਤ ਜ਼ਿਆਦਾ ਖਸਤਾ ਸੀ। ਉਹ ਇਸ ਕਰਕੇ ਸੀ ਜੀ, ਹੜ੍ਹ ਦਾ ਪਾਣੀ ਆ ਚੁੱਕਾ ਸੀ, ਹੜ੍ਹ ਦੇ ਪਾਣੀ ਨਾਲ ਘਰ ਜਿਹੜਾ ਉਹ ਢਹਿ ਚੁੱਕਾ ਸੀਗਾ ਜੀ। ਵਿਚਾਰੇ ਤਰਪਾਲ ਲਾ ਕੇ ਗੁਜ਼ਾਰਾ ਕਰਦੇ ਸੀ। Khalsaaid ਵਾਲੇ ਵੀਰਾਂ ਨੇ ਇਹ ਵੇਖਿਆ ਤੱਕਿਆ ਤੇ ਉਹਨਾਂ ਦੇ ਧਿਆਨ ਵਿੱਚ ਗੱਲ ਆਈ ਵੀ ਵਾਕਿਆ ਹੀ ਇਹ ਪਰਿਵਾਰ ਜਿਹੜੀ ਲੋੜਵੰਦ ਆ, ਤੇ ਉਹਨਾਂ ਨੇ ਇਹ ਲੋੜ ਮਹਿਸੂਸ ਕਰਦਿਆਂ ਹੋਇਆਂ ਇਸ ਪਰਿਵਾਰ ਨੂੰ ਘਰ ਹੀ ਬਣਾ ਕੇ ਦਿੱਤਾ। ਇਸ Khalsaaid ਸੰਸਥਾ ਦਾ ਮੈਂ ਸਰਪੰਚ ਹੋਣ ਦੇ ਨਾਤੇ ਤੇ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਬਹੁਤ ਵਧੀਆ ਕਾਰਜ ਕਰ ਰਹੇ ਨੇ, ਗਰੀਬ ਲੋਕਾਂ ਦਾ ਸਾਥ ਦੇ ਰਹੇ ਨੇ, ਗਰੀਬ ਜਨਤਾ ਨੂੰ ਉੱਪਰ ਚੁੱਕ ਰਹੇ ਨੇ। ਬੜੀ ਮਨ ਨੂੰ ਖੁਸ਼ੀ ਹੋਈ ਹੈ। ਇਹ ਪਰਿਵਾਰ ਵੀ ਬੜੇ ਖੁਸ਼ ਨੇ, ਇਹਨਾਂ ਦਾ ਜਿਹੜਾ ਰਹਿਣ ਦਾ ਰੈਣ ਬਸੇਰਾ ਉਹ ਬਣ ਗਿਆ ਹੈ। ਇਸ ਕਰਕੇ ਮੈਂ ਸਾਰੇ ਹੀ ਆਪਣੇ ਨਗਰ ਵੱਲੋਂ, ਆਪਣੇ ਵੱਲੋਂ ਤੇ ਇਹਨਾਂ ਪਰਿਵਾਰਾਂ ਵੱਲੋਂ ਤਹਿ ਦਿਲੋਂ ਧੰਨਵਾਦ, ਸ਼ੁਕਰਾਨਾ ਕਰਦਾ Khalsaaid ਵਾਲਿਆਂ ਦਾ ਜੀ।